ਕਿਸੇ ਸ਼ਹਿਰ ਦੇ ਵਿੱਚ ਇੱਕ ਰੈਸਟੋਰੈਂਟ ਸੀ ਜੋ ਕਿ ਬਹੁਤ ਜ਼ਿਆਦਾ ਮਸ਼ਹੂਰ ਸੀ। ਲੋਕ ਉੱਥੋਂ ਦਾ ਖਾਣਾ ਖਾਣ ਦੇ ਲਈ ਦੂਰੋਂ ਦੂਰੋਂ ਆਉਂਦੇ ਸੀ ਤੇ ਉੱਥੇ ਸਾਰਾ ਦਿਨ ਭੀੜ ਲੱਗੀ ਰਹਿੰਦੀ ਸੀ। ਇਸ ਭੀੜ ਦੇ ਵਿੱਚ ਇੱਕ ਇਨਸਾਨ ਚੋਰੀ ਛੁਪੇ ਆਉਂਦਾ ਸੀ ਤੇ ਖਾਣਾ ਖਾ ਕੇ ਉੱਥੋਂ ਚਲਾ ਜਾਂਦਾ ਸੀ। ਤੇ ਜਦੋਂ ਉੱਥੇ ਕੰਮ ਕਰਨ ਵਾਲੇ ਕਰਮਚਾਰੀ ਨੂੰ ਇਸ ਦਾ ਪਤਾ ਲੱਗਿਆ ਤਾਂ ਉਸਨੇ ਇਸ ਦੀ ਸ਼ਿਕਾਇਤ ਆਪਣੇ ਮਾਲਕ ਨੂੰ ਕੀਤੀ। ਉਸ ਦੇ ਮਾਲਕ ਨੇ ਉਸ ਨੂੰ ਕਿਹਾ ਕਿ ਇਸ ਦੀ ਸ਼ਿਕਾਇਤ ਸਿਰਫ ਮੈਨੂੰ ਤੂੰ ਨਹੀਂ ਕੀਤੀ, ਤੇਰੇ ਤੋਂ ਪਹਿਲਾਂ ਦੋ ਤੋਂ ਤਿੰਨ ਜਣਿਆਂ ਨੇ ਇਸ ਦੀ ਮੈਨੂੰ ਸ਼ਿਕਾਇਤ ਕੀਤੀ ਹੈ। ਉਸ ਦਾ ਮਾਲਕ ਉਸ ਨੂੰ ਦੱਸਦਾ ਹੈ ਕਿ ਜਦੋਂ ਮੈਂ ਇਸ ਇਨਸਾਨ ਦੇ ਬਾਰੇ ਪਤਾ ਕੀਤਾ ਤਾਂ ਮੈਨੂੰ ਪਤਾ ਲੱਗਿਆ ਕਿ ਇਹ ਇਨਸਾਨ ਇੱਥੇ ਨੇੜੇ ਸੜਕ ਦੇ ਉੱਪਰ ਸਿਗਨਲ ਤੇ ਭੀਖ ਮੰਗਦਾ ਆ। ਤਾਂ ਇਹ ਇਨਸਾਨ ਆਪਣੇ ਰੈਸਟੋਰੈਂਟ ਦੇ ਬਾਹਰ ਆ ਕੇ ਖੜਾ ਹੋ ਜਾਂਦਾ ਆ ਤੇ ਬਾਹਰ ਆ ਕੇ ਖੜ ਕੇ ਅਰਦਾਸ ਕਰਦਾ ਹੈ ਕਿ ਛੇਤੀ ਤੋਂ ਛੇਤੀ ਰੱਬਾ ਇੱਥੇ ਵੱਧ ਤੋਂ ਵੱਧ ਭੀੜ ਹੋ ਜਾਵੇ ਕਿ ਜਿਹੜਾ ਮੈਂ ਇੱਥੋਂ ਖਾਣਾ ਖਾ ਸਕਾਂ। ਉਹ ਕਹਿੰਦਾ ਹੈ ਕਿ ਸਿਰਫ ਆਪਣੀ ਮਿਹਨਤ ਦੇ ਨਾਲ ਹੀ ਜਾਂ ਆਪਣੇ ਖਾਣੇ ਦੇ ਸਵਾਦ ਹੋਣ ਦੇ ਨਾਲ ਹੀ ਭੀੜ ਨਹੀਂ ਆਉਂਦੀ, ਜਿਹੜੀ ਇਹ ਅਰਦਾਸ ਕਰਦਾ ਹੈ ਉਸ ਦੇ ਨਾਲ ਵੀ ਆਪਣੇ ਰੈਸਟੋਰੈਂਟ ਤੇ ਭੀੜ ਹੁੰਦੀ ਹੈ। ਤਾਂ ਇਸ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਿਰਫ ਆਪਣੀ ਮਿਹਨਤ ਹੀ ਆਪਾਂ ਨੂੰ ਕਾਮਯਾਬ ਨਹੀਂ ਬਣਾਉਂਦੀ, ਕਈ ਵਾਰ ਲੋਕਾਂ ਦੀਆਂ ਕੀਤੀਆਂ ਦੁਆਵਾਂ ਵੀ ਆਪਾਂ ਨੂੰ ਸਿਖਰਾਂ ਤੇ ਪਹੁੰਚਾ ਦਿੰਦੀਆਂ ਨੇ।